ਤਸਵੀਰਾਂ ਵੀ ਵਾਇਰਲ ਕਰਨੀਆਂ ਚਾਹੀਦੀਆਂ। ਆਪਣੇ ਕੋਲ ਪੈਸੇ ਦੇ ਕੇ, ਆ ਦੇਖ ਸਕਦੇ ਹੋ ਕਿੱਡੀ ਖੂਬਸੂਰਤ ਤਸਵੀਰ ਆ। ਇਦਾਂ ਦੀਆਂ ਤਸਵੀਰਾਂ ਵੀ ਵਾਇਰਲ ਕਰਨੀਆਂ ਚਾਹੀਦੀਆਂ। ਆਪਣੇ ਕੋਲ ਪੈਸੇ ਦੇ ਕੇ, ਆ ਦੇਖ ਸਕਦੇ ਹੋ ਕਿੱਡੀ ਖੂਬਸੂਰਤ ਤਸਵੀਰ ਆ।
ਵੈਸੇ ਤਾਂ ਪੰਜਾਬ ਪੁਲਿਸ ਆਪਣੀ ਕਿਸੇ ਨਾ ਕਿਸੇ ਗੱਲ ਕਰਕੇ ਸੁਰਖੀਆਂ 'ਚ ਹੀ ਰਹਿੰਦੀ ਹੈ, ਪਰ ਪੰਜਾਬ ਪੁਲਿਸ ਦੇ ਮੁਲਾਜ਼ਮ ਦੀ ਅੱਜ ਦੀ ਇਹ ਵੀਡੀਓ ਤੁਹਾਡੀ ਵੀ ਰੂਹ ਖੁਸ਼ ਕਰ ਦੇਵੇਗੀ। ਪਹਿਲਾਂ ਤਾਂ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਦੇਖੋ।
ਬਿਲਕੁਲ ਜੀ, ਇਹ ਵੀ ਇੱਕ ਤਸਵੀਰ ਆ ਜਿੱਥੇ ਪੰਜਾਬ ਪੁਲਿਸ ਨੂੰ ਬਹੁਤ ਲੋਕ ਗੱਲਾਂ ਕਰਦੇ ਨੇ। ਇੱਕ ਬਜ਼ੁਰਗ ਚੁਪਹਿਰਾ ਸਾਹਿਬ ਕੱਟਣ ਆਏ ਨੇ ਤੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਫੜ ਕੇ ਬਿਠਾ ਰਹੇ ਨੇ। ਇਦਾਂ ਦੀਆਂ ਤਸਵੀਰਾਂ ਵੀ ਵਾਇਰਲ ਕਰਨੀਆਂ ਚਾਹੀਦੀਆਂ। ਆਪਣੇ ਕੋਲ ਪੈਸੇ ਦੇ ਕੇ, ਆ ਦੇਖ ਸਕਦੇ ਹੋ ਕਿੱਡੀ ਖੂਬਸੂਰਤ ਤਸਵੀਰ ਆ। ਗੱਲਾਂ ਬਹੁਤ ਪੰਜਾਬ ਪੁਲਿਸ ਨੂੰ ਲੋਕ ਕਰਦੇ ਨੇ, ਪਰ ਇਹ ਵੀ ਇੱਕ ਤਸਵੀਰ ਸਾਹਮਣੇ। ਇਦਾਂ ਦੀਆਂ ਤਸਵੀਰਾਂ ਵੀ ਦਿਖਾਉਣੀਆਂ, ਆਪਣਾ ਕਿਰਾਇਆ ਦੇ ਰਹੇ ਨੇ ਉਹਨਾਂ ਨੂੰ। ਤੇ ਆ ਦੇਖ ਸਕਦੇ ਹੋ ਕਿ ਜਿੱਥੇ ਮਾਤਾ ਨੇ ਜਾਣਾ ਉੱਥੇ ਜਾਵੇ। ਆ ਦੇਖ ਸਕਦੇ ਹੋ। ਇਹ ਸ਼ਹੀਦਾਂ ਸਾਹਿਬ ਬੀਜੀ ਚੁਪਹਿਰਾ ਕੱਟਣ ਆਏ ਸੀ।
ਦਰਅਸਲ ਇਹ ਵੀਡੀਓ ਗੁਰੂ ਨਗਰੀ ਦੀ ਹੈ, ਜਿੱਥੇ ਗੁਰੂ ਘਰ ਦਰਸ਼ਨਾਂ ਲਈ ਵੱਡੀ ਗਿਣਤੀ ਵਿੱਚ ਲੋਕ ਪਹੁੰਚਦੇ ਨੇ। ਉੱਥੇ ਹੀ ਇਹ ਬਜ਼ੁਰਗ ਮਾਤਾ ਜੀ ਨੇ ਵੀ ਸ਼ਹੀਦਾਂ ਸਾਹਿਬ ਵਿਖੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਾਤਾ ਜੀ ਕਾਫੀ ਬਜ਼ੁਰਗ ਹਨ ਤੇ ਚੱਲਣ ਫਿਰਨ ਵਿੱਚ ਵੀ ਬੜੇ ਔਖੇ ਹੋ ਰਹੇ ਨੇ। ਇਹੀ ਗੱਲ ਪੰਜਾਬ ਪੁਲਿਸ ਦਾ ਮੁਲਾਜ਼ਮ ਵੀ ਦੇਖਦਾ ਹੈ ਤੇ ਮਾਤਾ ਜੀ ਨੂੰ ਹੱਥ ਫੜ ਕੇ ਆਟੋ 'ਚ ਬਿਠਾਉਂਦਾ ਹੈ ਤੇ ਆਪਣੀ ਜੇਬ ਵਿੱਚੋਂ ਪੈਸੇ ਕੱਢ ਕੇ ਉਹਨਾਂ ਦਾ ਕਿਰਾਇਆ ਵੀ ਭਰਦਾ ਹੈ। ਪੰਜਾਬ ਪੁਲਿਸ ਦੇ ਮੁਲਾਜ਼ਮ ਦੀ ਇਹ ਸੇਵਾ ਲੋਕਾਂ ਦੇ ਦਿਲਾਂ ਨੂੰ ਵੀ ਖਿੱਚ ਪਾ ਰਹੀ ਹੈ। ਯਕੀਨਨ ਇਹ ਵੀਡੀਓ ਤੁਹਾਨੂੰ ਵੀ ਪਸੰਦ ਆਈ ਹੋਵੇਗੀ।
ਬਿਲਕੁਲ ਜੀ, ਇਹ ਵੀ ਇੱਕ ਤਸਵੀਰ ਆ ਜਿੱਥੇ ਪੰਜਾਬ ਪੁਲਿਸ ਨੂੰ ਬਹੁਤ ਲੋਕ ਗੱਲਾਂ ਕਰਦੇ ਨੇ। ਇੱਕ ਬਜ਼ੁਰਗ ਚੁਪਹਿਰਾ ਸਾਹਿਬ ਕੱਟਣ ਆਏ ਨੇ ਤੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਫੜ ਕੇ ਬਿਠਾ ਰਹੇ ਨੇ। ਇਦਾਂ ਦੀਆਂ ਤਸਵੀਰਾਂ ਵੀ ਵਾਇਰਲ ਕਰਨੀਆਂ ਚਾਹੀਦੀਆਂ। ਆਪਣੇ ਕੋਲ ਪੈਸੇ ਦੇ ਕੇ, ਆ ਦੇਖ ਸਕਦੇ ਹੋ ਕਿੱਡੀ ਖੂਬਸੂਰਤ ਤਸਵੀਰ ਆ। ਗੱਲਾਂ ਬਹੁਤ ਪੰਜਾਬ ਪੁਲਿਸ ਨੂੰ ਲੋਕ ਕਰਦੇ ਨੇ, ਪਰ ਇਹ ਵੀ ਇੱਕ ਤਸਵੀਰ ਸਾਹਮਣੇ। ਇਦਾਂ ਦੀਆਂ ਤਸਵੀਰਾਂ ਵੀ ਦਿਖਾਉਣੀਆਂ, ਆਪਣਾ ਕਿਰਾਇਆ ਦੇ ਰਹੇ ਨੇ ਉਹਨਾਂ ਨੂੰ। ਤੇ ਆ ਦੇਖ ਸਕਦੇ ਹੋ ਕਿ ਜਿੱਥੇ ਮਾਤਾ ਨੇ ਜਾਣਾ ਉੱਥੇ ਜਾਵੇ। ਆ ਦੇਖ ਸਕਦੇ ਹੋ। ਇਹ ਸ਼ਹੀਦਾਂ ਸਾਹਿਬ ਬੀਜੀ ਚੁਪਹਿਰਾ ਕੱਟਣ ਆਏ ਸੀ। ਇਦਾਂ ਦੀਆਂ ਤਸਵੀਰਾਂ ਵੀ ਵਾਇਰਲ ਕਰਨੀਆਂ ਚਾਹੀਦੀਆਂ। ਆਪਣੇ ਕੋਲ ਪੈਸੇ ਦੇ ਕੇ, ਆ ਦੇਖ ਸਕਦੇ ਹੋ ਕਿੱਡੀ ਖੂਬਸੂਰਤ ਤਸਵੀਰ ਆ।
ਉਂਝ ਤਾਂ ਪੰਜਾਬ ਪੁਲਿਸ ਆਪਣੀ ਕਿਸੇ ਨਾ ਕਿਸੇ ਗੱਲ ਕਰਕੇ ਸੁਰਖੀਆਂ 'ਚ ਹੀ ਰਹਿੰਦੀ ਹੈ, ਪਰ ਪੰਜਾਬ ਪੁਲਿਸ ਦੇ ਮੁਲਾਜ਼ਮ ਦੀ ਅੱਜ ਦੀ ਇਹ ਵੀਡੀਓ ਤੁਹਾਡੀ ਵੀ ਰੂਹ ਖੁਸ਼ ਕਰ ਦੇਵੇਗੀ।